ਮੈਂ ਤੁਹਾਡਾ ਆਪਣਾ SATPAL Singh GiLL ਲੌਂਗੋ ਦੇਵਾ। ਅੱਜ ਫਰੀਦਕੋਟ ਸ਼ਹਿਰ ਮੈਂ ਖੜ੍ਹਾ ਅਤੇ ਮੈਂ ਆਪਣੀ ਜ਼ਿੰਦਗੀ ਦੇ ਪੈਂਤੀ ਸਾਲ ਪਿੱਛੇ ਦੇ ਜ਼ਿਕਰ ਕਰੂੰਗਾ। ਬੱਸ ਸਟੈਂਡ ਨੂੰ ਜਾਂਦੀ ਰੋਡ, ਇਹ ਜਾਂਦੀ ਹੈ ਕੋਟਕਪੂਰਾ। ਇਹ ਆ ਥਾਣਾ ਸਦਰ ਫਰੀਦਕੋਟ, ਜਿੱਥੋਂ ਮੈਂ ਆਪਣੀ ਨੌਕਰੀ ਦੀ ਸ਼ੁਰੂਆਤ ਕੀਤੀ ਸੀ। ਉੱਨੀ ਸੌ ਬਾਨਵੇਂ 'ਚ ਮੈਂ ਇਸ ਥਾਣੇ 'ਚ ਮੈਂ ਪਹਿਲੀ ਵਾਰ ਜਦੋਂ ਆ ਕੇ ਲੱਗਾ ਅਤੇ ਅੱਜ ਮੈਂ ਤੁਹਾਨੂੰ ਸਾਰਾ ਦਿਖਾਊਂਗਾ। ਉਹ ਜਗ੍ਹਾ ਅੱਜ ਵੀ ਕੁਛ ਉਸੇ ਤਰ੍ਹਾਂ ਹੀ ਨੇ ਜਿੱਥੇ ਅਸੀਂ ਰਹੇ। ਬਹੁਤ ਕੁਛ ਵੈਸੇ ਬਦਲ ਗਿਆ। ਸਿਆਣੇ ਕਹਿੰਦੇ ਵਕਤ ਕਦੇ ਇੱਕੋ ਜਿਹਾ ਨਹੀਂ ਰਹਿੰਦਾ, ਅਤੇ ਵਾਕਿਓ ਹੀ ਬਹੁਤ ਕੁਛ ਬਦਲ ਚੁੱਕਿਆ। ਇਹ ਜਿਹੜੀ ਸੜਕ ਹੈ ਇਹ ਡੋਗਰ ਬਸਤੀ ਨੂੰ ਅੱਗੇ ਜਾਂਦੀ ਹੈ ਅਤੇ ਜਿਹੜੇ ਕੁਆਟਰ ਦੇ ਵਿੱਚ ਅਸੀਂ ਆ ਕੇ ਰਹੇ, ਕਿਉਂਕਿ ਮੇਰੇ ਤਾਇਆ ਜੀ ਉਸ ਵੇਲੇ ਥਾਣੇਦਾਰ ਸਨ ਅਤੇ ਅਸੀਂ ਉਦੋਂ ਇੱਥੇ ਆ ਗਏ ਸੀ। ਫਿਰ ਮੈਂ ਭਰਤੀ ਹੋਇਆ ਇੱਥੇ ਨਾਈਨਟੀ ਵਨ 'ਚ ਅਤੇ ਉਹਨਾਂ ਨੇ ਫਿਰ ਆਪਦੇ ਨਾਲ ਹੀ ਮੇਰੀ ਇੱਥੇ ਆਪਦੀ ਪੋਸਟਿੰਗ ਕਰਾ ਲਈ ਸੀ। ਉਦੋਂ ਥਾਣੇ ਦੀ ਪੁਰਾਣੀ ਬਿਲਡਿੰਗ ਦੇ ਕੁਛ ਅੰਸ਼ ਉਹ ਦਿਸਦੇ ਆ, ਕਿਉਂਕਿ ਪੁਰਾਣੀ ਬਿਲਡਿੰਗ ਸਾਰੀ ਇੱਥੋਂ ਸ਼ੁਰੂ ਹੁੰਦੀ ਹੁੰਦੀ ਸੀ। ਅਤੇ ਇਹ ਸੀਗੇ ਰਿਹਾਇਸ਼ੀ ਕੁਆਟਰ। ਇਹ ਕੁਆਟਰ ਨੰਬਰ ਇੱਕ, ਇੱਥੇ ਚਰਨਜੀਤ ਸਿੰਘ ਰਹਿੰਦੇ ਹੁੰਦੇ ਸੀ। ਇਹ ਕੁਆਟਰ ਨੰਬਰ ਦੋ, ਇੱਥੇ ਸ਼ਗਨ ਸਿੰਘ ਰਹਿੰਦੇ ਹੁੰਦੇ ਸੀ। ਇਹ ਹੈ ਕੁਆਟਰ ਨੰਬਰ ਤਿੰਨ, ਜਿੱਥੇ ਅਸੀਂ ਆ ਕੇ ਰਹਿਣ ਲੱਗੇ। ਉਸ ਤੋਂ ਬਾਅਦ ਇੱਥੇ ਛੇ ਕੁ ਮਹੀਨੇ ਦੇ ਕਰੀਬ ਇੱਥੇ ਰਹੇ। ਫਿਰ ਉਹ ਉੱਥੇ ਅਗਾਂਹ ਅਸੀਂ ਮਕਾਨ ਲੈ ਲਿਆ ਉਹ ਸਾਹਮਣੇ, ਫਿਰ ਉੱਥੇ ਸ਼ਿਫਟ ਹੋ ਗਏ। ਉਹ ਸੀ ਸਰਦਾਰ ਗੁਰਦੇਵ ਸਿੰਘ ਬਾਦਲ ਦੀ ਪੁਰਾਣੀ ਕੋਠੀ, ਕਿਉਂਕਿ ਅੱਜ ਇੱਥੇ ਬਹੁਤ ਕੁਛ ਬਦਲ ਚੁੱਕਿਆ। ਇਹ ਪੁਰਾਣਾ ਘਰ ਇੱਕ ਸਿਰਫ ਇਹੀ ਰਹਿ ਗਿਆ ਸੇਖੋਂ ਸਾਹਿਬ ਦਾ, ਅਤੇ ਬਾਕੀ ਇਹ ਜਿੰਨੇ ਵੀ ਆ ਨਵੀਆਂ ਕੋਠੀਆਂ ਇੱਥੇ ਬਣ ਗਈਆਂ। ਇੱਥੇ ਪ੍ਰੈਸ ਲੱਗੀ ਹੁੰਦੀ ਸੀ ਇੱਕ, ਅਤੇ ਇਹ ਜਗ੍ਹਾ ਜਿਹੜੀ ਸਾਰੀ ਇਹ ਖਾਲੀ ਪਈ ਹੁੰਦੀ ਸੀ। ਇਹ ਥਾਣੇ ਦੀ ਬੈਕ ਸਾਈਡ। ਹੁਣ ਮੈਂ ਤੁਹਾਨੂੰ ਦਿਖਾਉਣਾ ਆਪਣਾ ਘਰ ਅਤੇ ਸਾਡੇ ਨਾਲ ਗੁਆਂਢ ਬੀਬਾ ਅਮਰਜੋਤ ਕੌਰ ਦਾ ਘਰ ਸੀ। ਮੈਂ ਤੁਹਾਡੇ ਨਾਲ ਅੱਗੇ ਵੀ ਕਈ ਵਾਰੀ ਵੀਡੀਓ 'ਚ ਜ਼ਿਕਰ ਕੀਤਾ ਅਤੇ ਇਸ ਜਗ੍ਹਾ ਦੇ ਨਾਲ ਮੇਰਾ ਬੜਾ ਪਿਆਰ ਆ, ਸਨੇਹ ਆ, ਕਿਉਂਕਿ ਜ਼ਿੰਦਗੀ ਦੀ ਜਿਹੜੀ ਜ਼ਿੰਮੇਵਾਰੀ ਵਾਲੀ ਜ਼ਿੰਦਗੀ ਦੀ ਸ਼ੁਰੂਆਤ ਅਸੀਂ ਇੱਥੋਂ ਕੀਤੀ। ਇਹ ਰਮਾਣਾ ਹਾਊਸ ਹੈ। ਇਹ ਅਕਾਲੀ ਪਾਰਟੀ ਦੇ ਉਸ ਵੇਲੇ ਦੇ ਪੁਰਾਣੇ ਲੀਡਰ ਨੇ ਬੰਟੀ ਰਮਾਣਾ ਜੀ, ਉਹਨਾਂ ਦਾ ਘਰ ਹੈ ਇਹ। ਅੱਜ ਵੀ ਝੰਡਾ ਜਿਹੜਾ ਉੱਪਰ ਲੱਗਿਆ ਇਸ ਚੀਜ਼ ਦੀ ਗਵਾਹੀ ਭਰਦਾ।
ਕਿ ਉਸ ਵੇਲੇ ਇਹਨਾਂ ਇਕੱਲੀ ਕੋਠੀ ਹੁੰਦੀ ਸੀ ਇੱਥੇ, ਸਾਡੇ ਐਸ ਪੀ ਸਾਹਿਬ ਸੀ, ਉਹਨਾਂ ਦੀ ਉਹਨਾਂ ਦਾ ਘਰ ਸੀ ਜਿਹੜਾ ਉਹ ਪੁਰਾਣਾ, ਜਿਹਦੇ ਉੱਪਰ ਉਹ ਝੰਡਾ ਲੱਗਿਆ ਦਿਸਦੇ ਆ, ਜਾਂ ਉਹਨਾਂ ਦੀ ਤਸਵੀਰ ਵੀ ਤੁਹਾਨੂੰ ਸ਼ਾਇਦ ਨਜ਼ਰ ਆਉਂਦੀ ਹੋਊਗੀ ਇੱਥੇ, ਕਿਉਂਕਿ ਪਾਰਟੀ ਦੇ ਪ੍ਰਤੀ ਇਹ ਵਫਾਦਾਰੀ ਅੱਜ ਤੋਂ ਤੀਹ ਸਾਲ ਪੁਰਾਣੀ ਇਸੇ ਤਰ੍ਹਾਂ ਹੀ ਰਹੀ ਇਹਨਾਂ ਦੀ। ਇਸੇ ਕਰਕੇ ਅੱਜ ਵੀ ਜਿਹੜਾ ਅਕਾਲੀ ਦਲ ਦੇ ਪ੍ਰਤੀ ਜਿਹੜਾ ਉਹ ਆਪਦੀ ਜ਼ਿੰਮੇਵਾਰੀ ਨਿਭਾਉਂਦੇ ਆ। ਵਿਚਾਰਕ ਮਤਭੇਦ ਹੋਣੇ ਹੋਰ ਗੱਲ ਹੁੰਦੀ ਹੈ। ਅਤੇ ਇਹ ਉਸ ਵੇਲੇ ਪੁਰਾਣਾ ਘਰ ਹੁੰਦਾ ਸੀ, ਇੱਥੇ ਦਰਵਾਜ਼ਾ ਹੁੰਦਾ ਸੀ, ਇੱਥੇ ਸਾਡੇ ਅੰਕਲ ਐਸ ਪੀ ਸਾਹਿਬ ਸਰਦਾਰ ਗੁਰਮੇਲ ਸਿੰਘ ਜੀ ਉਹ ਰਹਿੰਦੇ ਹੁੰਦੇ ਸੀ। ਅਤੇ ਉਸ ਤੋਂ ਬਾਅਦ ਮੈਂ ਉਹਨਾਂ ਨਾਲ ਗਨਮੈਨ ਰਿਹਾ, ਫਿਰ ਉਹਨਾਂ ਨੇ ਮੈਨੂੰ ਆਪਣੇ ਨਾਲ ਲੈ ਲਿਆ ਸੀ। ਇੱਧਰ ਸਾਡੇ ਤੁਹਾਨੂੰ ਹੁਣ ਮੈਂ ਘਰ ਦਿਖਾਉਣਾ ਆਪਣਾ। ਹੁਣ ਤਾਂ ਬਹੁਤ ਕੁਛ ਬਦਲ ਗਿਆ। ਇਹ ਦੋ ਕੋਠੀਆਂ ਪੁਰਾਣੀਆਂ ਉਸ ਵੇਲੇ ਦੀਆਂ, ਮਚਾਕੀ ਵਾਲੇ ਸਰਦਾਰਾਂ ਦੀਆਂ ਸ਼ਾਇਦ ਇਹ ਸੀ, ਬਾਕੀ ਜਗ੍ਹਾ ਤਕਰੀਬਨ ਉਹ ਖਾਲੀ ਹੁੰਦੀ ਸੀ। ਅਤੇ ਇਹ ਘਰ ਸੀ ਆਪਣਾ ਜਿੱਥੇ ਮੈਂ ਅਸੀਂ ਆ ਕੇ ਬਚਪਨ ਜਵਾਨੀ ਵੇਲੇ ਇੱਥੇ ਆ ਕੇ ਰਹੇ। ਫਿਰ ਨਾਈਨਟੀ ਸੈਵਨ ਦੇ ਵਿੱਚ ਮੈਂ ਮੋਗੇ ਬਦਲ ਕੇ ਚਲਾ ਗਿਆ ਅਤੇ ਇਹ ਸਾਡਾ ਘਰ ਸੀ, ਇੱਥੇ ਮੇਰੀ ਬੈਠਕ ਹੁੰਦੀ ਸੀ ਜਿੱਥੇ ਆ ਹੁਣ ਇਹ ਕੰਧ ਹੈ, ਇਹ ਢਾਹ ਕੇ ਇਹਨੂੰ ਕਾਫੀ ਕੁਛ ਇਹਦਾ ਬਦਲ ਦਿੱਤਾ। ਇਹ ਬੈਠਕ ਮੇਰੇ ਕੋਲ ਹੁੰਦੀ ਸੀ, ਇਹਦਾ ਇੱਕ ਗੇਟ ਇੱਧਰ ਗਲੀ 'ਚ ਨਿਕਲਦਾ ਹੁੰਦਾ ਸੀ। ਅਤੇ ਇੱਥੇ ਦੀਪੂ ਹੋ ਦੀਪੂ ਦੀ ਮੈਂ ਗੱਲ ਕਰਦਾ ਸੀ, ਜੈਮਨ ਦੀ, ਉਹ ਖੇਡਦੇ ਹੁੰਦੇ ਸੀ। ਅੱਜ ਤਾਂ ਇਹ ਘਰ ਵੀ ਚਮਕੀਲੇ ਅਤੇ ਅਮਰਜੋਤ ਵਾਂਗੂ ਉਦਾਸੀ ਦੇ ਆਲਮ ਦੇ ਵਿੱਚ ਆ, ਜਿੰਦਰੇ। ਅਤੇ ਇੱਥੇ ਭੈਣ ਜੀ ਹੋਣੀ ਸਾਡੇ, ਜਸਵੰਤ ਹੋਣੀ, ਉਦੋਂ ਬਲਵੀਰ, ਸਾਰੇ ਰਹਿੰਦੇ ਹੁੰਦੇ ਸੀ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹਾਂ, ਹਾਂਜੀ, ਹੋਰ ਜੀ ਠੀਕ ਠਾਕ ਹੋ? ਪਛਾਣਿਆ ਮੈਨੂੰ? ਹੈ ਟੀਟੂ ਆ, ਮਸਤਾਨ ਸਿੰਘ ਦਾ ਭਤੀਜਾ।
ਅੱਛਾ ਅੱਛਾ ਅੱਛਾ, ਹਾਂ ਠੀਕ ਆ।
ਹਾਂ ਹਾਂ, ਫਿਰ ਉਦੋਂ ਮੈਂ ਸਤਾਨਵੇਂ 'ਚ ਚਲਾ ਗਿਆ ਸੀ, ਫਿਰ ਉੱਥੋਂ ਫਿਰ ਕਦੇ ਕਦੇ ਮਿਲਣ ਆਉਂਦਾ ਸੀਗਾ।
ਹੋਰ ਆ ਜਾ, ਚਾਹ ਬਣਾਈਏ। ਹਾਂਜੀ ਹਾਂਜੀ ਹਾਂਜੀ,
ਮੈਂ ਕਿਹਾ ਹੁਣ ਤਾਂ ਬਹੁਤ ਕੁਛ ਬਦਲ ਗਿਆ ਹੈ ਨਾ।
ਬਦਲ ਗਿਆ, ਬਦਲ ਗਿਆ ਜੀ ਬਹੁਤ ਕੁਛ।
ਹਾਂ, ਅਤੇ ਜਸਵੰਤ ਹੋਣੀ ਵਿਚਾਰੀਆਂ ਮੈਨੂੰ ਮਿਲੀ ਸੀ ਲੁਧਿਆਣੇ ਉਦਣ, ਅਤੇ ਵਿਚਾਰੀ ਸਾਡੇ ਆਂਟੀ ਜੀ ਮੈਨੂੰ ਮਿਲੇ ਅਤੇ ਇਹਨਾਂ ਦੇ ਹੱਥਾਂ 'ਚ ਅਸੀਂ ਖੇਡੇ ਇੱਥੇ ਬੱਚੇ।
ਅੱਛਾ। ਖੇਡੇ ਖੇਡੇ ਆ, ਸਹੀ ਗੱਲ।
ਪ੍ਰੀਤ ਵਿਚਾਰਾ ਅੱਜ ਆਏ ਸੀ।
ਪ੍ਰੀਤ ਪੂਰਾ ਹੋ ਗਿਆ, ਹੋ ਗਿਆ।
ਹਾਂ, ਅਤੇ ਬਿਲਕੁਲ, ਮੈਂ ਕਿਹਾ ਇਹ ਘਰ ਦੀ, ਮੈਂ ਕਹਿੰਦਾ ਵੀ ਜਿੰਨੇ ਜੀਅ ਸੀ ਉਨੇ ਹੀ ਪੈਸੇ ਕਮਾਉਂਦੇ ਸੀ ਇਹ, ਕਈ ਵਾਰੀ ਤਾਂ ਸਾਂਭਦੇ ਨਹੀਂ ਸੀ ਹੁੰਦੇ ਇਹਨਾਂ ਤੋਂ ਇੰਨਾ।
ਹੋਰ ਆ ਜਾ, ਚਾਹ ਬਣਾਈਏ। ਹਾਂ, ਉਹਨੇ ਹੀ ਪੈਸੇ ਕਮਾਉਂਦੇ ਸੀ। ਨਹੀਂ ਇੰਨਾ ਪੈਸਾ ਹੈ।
ਦੋਸਤੋ, ਕਿਉਂਕਿ ਸਮਾਂ ਬਹੁਤ ਕੁਛ ਸਿਖਾ ਵੀ ਜਾਂਦਾ ਅਤੇ ਸਮੇਂ 'ਚ ਬੜਾ ਕੁਛ ਬਦਲ ਜਾਂਦਾ।
ਸਹੀ ਗੱਲ, ਬਹੁਤ ਕੁਛ ਜੀ, ਬਹੁਤ ਕੁਛ।
ਇਸ ਘਰ ਦੇ ਵਿੱਚ ਅਮਰਜੋਤ ਦਾ ਭਰਾ ਇੱਕ ਪੁਲਿਸ ਦੇ ਵਿੱਚ ਸੀ, ਦੂਜਾ ਬਿਜਲੀ ਬੋਰਡ 'ਚ ਚੰਗੀ ਪੋਸਟ 'ਤੇ ਸੀ, ਆਪ ਅੰਕਲ ਲੋਕ ਸੰਪਰਕ ਵਿਭਾਗ ਦੇ ਵਿੱਚ ਡਰਾਮਾ ਇੰਸਪੈਕਟਰ ਸਨ। ਅਤੇ ਅਮਰਜੋਤ ਬਾਰੇ ਤੁਹਾਨੂੰ ਪਤਾ ਹੀ ਹੈ। ਅਤੇ ਬੂਟਾ ਗੱਪੀ ਜਿਹੜਾ ਹੈਗਾ ਉਹ ਚਮਕੀਲੇ ਦਾ ਸਾਢੂ ਸੀ। ਮਤਲਬ ਇਸ ਘਰ ਦੇ ਵਿੱਚ ਜਿੰਨੇ ਵੀ ਜੀਅ ਸਨ, ਉਨੇ ਹੀ ਪੈਸੇ ਕਮਾਉਣ ਵਾਲੇ ਸੀ। ਇੰਨਾ ਪੈਸਾ ਇਸ ਘਰ 'ਚ ਅਸੀਂ ਆਪਣੀਆਂ ਅੱਖਾਂ ਨਾਲ ਆਉਂਦਾ ਦੇਖਿਆ। ਅਤੇ ਪਰ ਸਕਦੇ ਹੋ ਕਿਸੇ ਵੇਲੇ ਅਮਰਜੋਤ ਇੱਥੇ ਛੋਟੀ ਹੁੰਦੀ ਖੇਡੀ ਇਸ ਗਲੀ 'ਚ, ਇੱਥੇ ਉਹ ਵੱਡੀ ਹੋਈ, ਜਵਾਨ ਹੋਈ, ਐਥਲੀਟ ਸੀ ਬਹੁਤ ਤਗੜੀ, ਔਰ ਪਰਿਵਾਰ ਹੀ ਇੰਨਾ ਚੰਗਾ ਸੀ ਜਿੰਨਾ ਕਹਿ ਲਈਏ। ਅਤੇ ਮੈਨੂੰ ਉਸ ਵੇਲੇ ਕਈ ਵੀਰਾਂ ਨੇ ਕਿਹਾ ਸੀ, ਮੈਂ ਫਿਰ ਤੁਹਾਨੂੰ ਦੱਸਿਆ ਸੀ ਵੀ ਸਾਡਾ ਇੱਕ ਦੋ, ਇਹ ਘਰ ਪਹਿਲਾਂ ਇੱਕ ਹੀ ਸੀਗਾ, ਇਹਦੇ 'ਚੋਂ ਦੋ ਘਰ ਹੋ ਗਏ ਅਤੇ ਤੀਜਾ ਗੇਟ ਉਹ ਸਾਡਾ ਸੀਗਾ। ਕਿਉਂਕਿ ਮੈਂ ਇੱਥੇ ਦੀ ਇਹ ਗਲੀ ਸਾਡੇ ਨਾਲ ਨਾਪੀ ਹੋਈ ਹੈ, ਜਿਹਨੂੰ ਕਹਿ ਦਈਏ ਕਦਮਾਂ ਨਾਲ, ਕਿਉਂਕਿ ਇੱਥੇ ਆਪਣੀ ਜ਼ਿੰਦਗੀ ਦੀ ਚੰਗੀ ਚੰਗੇ ਦਿਨਾਂ ਦੀ ਜਿਹੜੀ ਸ਼ੁਰੂਆਤ ਸੀ ਉਹ ਇੱਥੋਂ ਹੋਈ ਅਤੇ ਅੱਜ ਤੱਕ ਮਹਾਰਾਜ ਦੀ ਕਿਰਪਾ। ਅਤੇ ਸਾਡੇ ਆਂਢ ਗੁਆਂਢ ਜਿੰਨੇ ਵੀ ਸੀਗੇ, ਹੁਣ ਆਂਟੀ ਮੈਨੂੰ ਮਿਲੇ ਸੀਗੇ, ਸਾਡੀ ਸਾਰਿਆਂ ਨਾਲ ਹੀ ਬੜਾ ਪਿਆਰ ਸੀ ਸਾਰਿਆਂ ਨਾਲ। ਅਤੇ ਪਰਮਾਤਮਾ ਕਰੇ ਜਿੰਨਾ ਚਿਰ ਜਿਉਂਦੇ ਹਾਂ ਇੱਥੇ ਆਉਂਦੇ ਰਵਾਂਗੇ। ਅਤੇ ਅੱਜ ਮੇਰਾ ਇਹੀ ਸੀਗਾ, ਮੈਂ ਕਿਹਾ ਤੁਹਾਨੂੰ ਮੈਂ ਦਿਖਾਵਾਂ, ਕਿਉਂਕਿ ਕਈ ਵੀਰਾਂ ਦੇ ਤੁਹਾਡੇ ਕਮੈਂਟ ਆਏ ਸੀ। ਅਤੇ ਦੀਪੂ ਤਾਂ ਉਦੋਂ ਬਿਲਕੁਲ ਹੀ ਛੋਟਾ ਜਿਹਾ ਸੀਗਾ, ਛੇ ਸੱਤ ਸਾਲ ਦਾ ਸੀਗਾ, ਅਤੇ ਇੱਥੇ ਖੇਡਦਾ ਖੇਡਦਾ, ਕਿਉਂਕਿ ਬਲਵੀਰ ਅਤੇ ਅਸੀਂ ਇਕੱਠੇ ਹੀ ਸੀਗੇ, ਤਾਇਆ ਜੀ ਸੀ ਮੇਰੇ, ਉਹ ਅਸੀਂ ਇਕੱਠੇ ਹੀ ਲੱਗੇ ਹੁੰਦੇ ਸੀ ਅਤੇ ਸ਼ਾਮ ਨੂੰ ਇਕੱਠੇ ਹੋ ਜਾਂਦੇ ਸੀ, ਇੱਥੇ ਬੈਠ ਜਾਣਾ। ਇੱਥੇ ਇੱਧਰ ਵੀ ਸਾਡੇ ਕਾਫੀ ਜਿਹੜੇ ਪੁਲਿਸ ਮੁਲਾਜ਼ਮਾਂ ਦੇ ਘਰ ਸੀ ਇੱਥੇ, ਅਤੇ ਵਿਆਹ ਵਰਗਾ ਮਾਹੌਲ ਹੁੰਦਾ ਸੀਗਾ। ਹੁਣ ਤਾਂ ਗਲੀਆਂ ਖਾਲੀ ਹੋਈਆਂ ਪਈਆਂ, ਕੋਈ ਦਿਸਦਾ ਨਹੀਂ ਅੱਜ ਤਾਂ ਫਿਰਦਾ। ਅਤੇ ਇਸ ਇੱਥੇ ਮੰਜੇ ਬਾਹਰ ਕੱਢੇ ਹੁੰਦੇ ਸੀ ਲੋਕਾਂ ਦੇ। ਜਿੰਨੀ ਸੁੱਖ ਸਹੂਲਤ ਆ ਗਈ ਅਤੇ ਸੁੱਖ ਸਹੂਲਤ ਦੇ ਨਾਲ ਤਬਦੀਲੀ ਵੀ ਬਹੁਤ ਵੱਡੀ ਆਈ। ਉਸ ਵੇਲੇ ਆਮ ਹੀ ਜਿਹੜਾ ਗਰਮੀ 'ਚ ਇੱਥੇ ਗਲੀ ਦੇ ਵਿੱਚ ਬੈਠੇ ਹੁੰਦੇ ਸੀ ਲੋਕ ਸ਼ਾਮ ਨੂੰ, ਅਤੇ ਰੌਣਕ ਲੱਗੀ ਹੁੰਦੀ ਸੀ ਪੂਰੀ। ਪਰ ਵਕਤ ਨੇ ਬਹੁਤ ਕੁਛ ਬਦਲ ਦਿੱਤਾ ਅਤੇ ਬਦਲਣਾ ਵੀ ਚਾਹੀਦਾ ਵਕਤ ਨਾਲ। ਬਦਲ ਜਾਣਾ ਹੋਰ ਗੱਲ ਹੁੰਦੀ ਹੈ, ਪਰ ਵਕਤ ਭੁਲਾ ਜਾਣਾ ਹੋਰ ਚੀਜ਼ ਹੁੰਦੀ। ਆਪਦੀ ਅਤੀਤ ਨਾਲੋਂ ਕਦੇ ਨਾ ਭੁੱਲੋ, ਆਪਦੀਆਂ ਜੜ੍ਹਾਂ ਨਾਲ ਜੁੜੇ ਰਹੋ। ਪੰਜਾਬ ਸਾਡਾ, ਇਹਨੂੰ ਬਚਾਉਣਾ ਅਸੀਂ ਹੈ। ਇਹ ਜਿੰਦਰੇ ਲੱਗੇ ਚੰਗੇ ਨਹੀਂ ਲੱਗਦੇ, ਪਿੰਡਾਂ 'ਚ ਵੀ ਲੱਗ ਗਏ ਕਈ ਘਰਾਂ ਨੂੰ। ਮੈਂ ਤਾਂ ਹਮੇਸ਼ਾ ਹੀ ਇਸ ਪਰਿਵਾਰ ਦੀ ਬਹੁਤ ਕਦਰ ਕਰਦਾ। ਹੁਣ ਵੀ ਮੈਂ ਤਾਂ ਜਦੋਂ ਵੀ ਲੁਧਿਆਣੇ ਜਾਵਾਂ, ਜੈਮਨ ਨੂੰ ਵੀ ਮਿਲ ਕੇ ਆਉਣਾ ਹੁੰਦਾ, ਭੈਣ ਜਸਵੰਤ ਨੂੰ ਵੀ ਮਿਲ ਕੇ ਆਉਣਾ ਹੁੰਦਾ, ਕਿਉਂਕਿ ਸਾਡਾ ਉਹਨਾਂ ਨਾਲ ਪਿਆਰ ਹੈ, ਗੁਆਂਢ ਸੀ, ਚੰਗੇ ਗੁਆਂਢੀ ਸੀ ਅਸੀਂ ਇੱਕ ਦੂਜੇ ਦੇ। ਅਤੇ ਸਾਡੇ ਤਾਇਆ ਜੀ ਵੀ ਦੁਨੀਆ ਤੋਂ ਚਲੇ ਗਏ, ਉਹਨਾਂ ਦਾ ਬੇਟਾ ਵੀ ਹੁਣ ਪਿੱਛੇ ਜੇ ਪ੍ਰੀਤ ਵੀ ਦੁਨੀਆ ਨੂੰ ਦੁਨੀਆ ਤੋਂ ਚਲਾ ਗਿਆ। ਅਤੇ ਇਹ ਸਾਰਾ ਕੁਛ ਉਵੇਂ ਦਾ ਉਵੇਂ ਹੈ, ਇਨਸਾਨਾਂ ਦਾ ਆਉਣਾ ਜਾਣਾ ਚੱਲੀ ਜਾਣਾ। ਅਤੇ ਇਹ ਸਬਕ ਵੀ ਹੈ ਵੀਰੋ। ਫਰੀਦਕੋਟ ਪ੍ਰੋਗਰਾਮ ਹੋਇਆ ਸੀਗਾ ਉੱਨੀ ਸੌ ਬਾਨਵੇਂ ਜਾਂ ਤਰਾਨਵੇਂ ਦੀ ਗੱਲ ਹੈ। ਇੰਨਾ ਕੁ ਪੈਸਾ ਇਕੱਠਾ ਹੋ ਗਿਆ ਉੱਥੇ, ਕਿਉਂਕਿ ਬੂਟਾ ਗੱਪੀ ਜੀ ਸਾਰੇ ਅਤੇ ਕਹਿੰਦੇ ਪੈਸਾ ਸਾਂਭਦਾ ਨਹੀਂ ਸੀ ਇੰਨਾ ਇੰਨਾ ਪੈਸਾ ਪਰਿਵਾਰ ਦੇ ਕੋਲ ਡੇਲੀ।
ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਹਨੂੰ ਲਾਈਕ ਅਤੇ ਸ਼ੇਅਰ ਕਰਿਓ। ਦਿਓ ਆਗਿਆ, ਸਾਰਿਆਂ ਨੂੰ ਪਿਆਰ ਤੇ ਸਤਿਕਾਰ ਦੇ ਸਹਿਤ ਸਤਿ ਸ੍ਰੀ ਅਕਾਲ। ਫਿਰ ਦੁਬਾਰਾ ਭੈਣ ਜੀ ਹੋਣਾ ਨਾਲ, ਜਸਵੰਤ ਹੋਣਾ ਨਾਲ ਕਰਾਂਗੇ ਜਿੱਦਣ ਹੁਣ ਟਾਈਮ ਲੱਗਿਆ। ਤੇ ਇਹ ਉਸ ਮਹਾਨ ਔਰਤ, ਮਹਾਨ ਬੀਬੀ ਜਿਹਨੇ ਇੰਨੀ ਤਰੱਕੀ ਇਸ ਘਰ 'ਚੋਂ ਉੱਠ ਕੇ ਕੀਤੀ ਕਿ ਦੁਨੀਆ ਦੇ ਵਿੱਚ ਅੱਜ ਵੀ ਮਰਨ ਤੋਂ ਬਾਅਦ ਉਹਨਾਂ ਨੂੰ ਉਸ ਤੋਂ ਵੀ ਵੱਧ ਸੁਣਿਆ ਗਿਆ, ਵੱਧ ਪਿਆਰ ਕੀਤਾ ਗਿਆ। ਤੇ ਇਸੇ ਤਰ੍ਹਾਂ ਜਿੰਨਾ ਚਿਰ ਦੁਨੀਆ ਜਿਉਂਦੀ ਹੈ, ਸ਼ਾਇਦ ਇਸੇ ਤਰ੍ਹਾਂ ਹੀ ਚੱਲੂ, ਕਿਉਂਕਿ ਸਾਡੇ ਗੁਆਂਢ ਹੋਣ ਦੇ ਸਾਡੇ ਭੈਣ ਜੀ ਸਨ, ਅਸੀਂ ਉਹਨਾਂ ਦਾ ਸਦਾ ਹੀ ਸਾਡੇ ਦਿਲ 'ਚ ਪਿਆਰ ਤੇ ਸਤਿਕਾਰ ਇਸੇ ਤਰ੍ਹਾਂ ਹੀ ਬਣਿਆ ਰਹੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।